ਸਤਨਾਮ ਵਾਹਿਗੁਰੂ ਸਾਹਿਬ ਜੀਓ। ਪੋਖ ਤੁਖਾਰ ਨ ਵਿਆਪਈ, ਕੰਠ ਮਿਲਿਆ ਹਰ ਨਾਹੁ। ਮਨ ਬੇਧਿਆ ਚਰਨਾਰ ਬਿੰਦ, ਦਰਸ਼ਨ ਲਗੜਾ ਸਾਹੋ। ਔਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹੋ। ਵਿਖਿਆ ਪੋਹਿ ਨ ਸਕਈ, ਮਿਲ ਸਾਧੂ ਗੁਣ ਗਾਹੋ। ਜਹ ਤੇ ਉਪਜੀ ਤੈ ਮਿਲੀ, ਸੱਚੀ ਪ੍ਰੀਤ ਸਮਾਹੋ। ਕਰ ਗਹਿ ਲੀਨੀ ਪਾਰ ਬ੍ਰਹਮ, ਬਹੁੜ ਨ ਵਿਛੁੜਿਆਹੋ। ਬਾਰ ਜਾਉ ਲਖ ਬੇਰੀਆਂ, ਹਰ ਸੱਜਣ ਅਗਮ ਅਗਾਹੋ। ਸ਼ਰਮ ਪਈ ਨਾਰਾਇਣ, ਨਾਨਕ ਦਰ ਪਈ ਆਹੋ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਵੇ ਪਰਵਾਹ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਵੇ ਪਰਵਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਸਤ ਸੰਗੀ ਜਨੋ, ਜਿਵੇਂ ਆਪ ਸਭ ਜਾਣਦੇ ਹੀ ਹੋ ਕਿ ਇਹ ਮਹੀਨਾ ਪੋਹ ਦਾ ਹੈ ਤੇ ਇਸ ਮਹੀਨੇ ਬੜੀ ਹੀ ਠੰਡ ਹੁੰਦੀ ਹੈ। ਸਾਡਾ ਅੰਦਰ ਵੀ ਠੰਡ ਨਾਲ ਭਰ ਜਾਂਦਾ ਹੈ, ਭਾਵ ਅੰਦਰ ਤੱਕ ਚੀਰਦੀ ਹੋਈ ਇਹ ਠੰਡ ਜਾਂਦੀ ਹੈ। ਸਾਡਾ ਹਿਰਦਾ ਵੀ ਠੰਡ ਨਾਲ ਕੰਬਣ ਲੱਗ ਜਾਂਦਾ ਹੈ। ਤੇ ਮਹਾਰਾਜ ਨੇ ਇਸ ਮਹੀਨੇ ਦੇ ਪਰਥਾਈ ਜੋ ਸਾਡੇ ਆਤਮਾ ਬਾਰੇ ਹੈ ਕਿ ਕਿਵੇਂ ਸਾਡਾ ਜੋ ਹਿਰਦਾ ਹੈ ਕਠੋਰ ਹੋ ਗਿਆ ਹੈ। ਮਹਾਰਾਜ ਦੱਸਦੇ ਹਨ ਕਿ ਪਰਮਾਤਮਾ ਦੇ ਨਾਮ ਨਾਲ ਕਿਵੇਂ ਸਾਡਾ ਅੰਦਰਲਾ ਜੋ ਕਠੋਰਪਨ ਹੈ ਉਹ ਕਿਵੇਂ ਖਤਮ ਹੋਵੇਗਾ। ਮਹਾਰਾਜ ਫਰਮਾਨ ਕਰਦੇ ਹਨ, ਪੋਖ ਤੁਖਾਰ ਨ ਵਿਆਪਈ, ਕੰਠ ਮਿਲਿਆ ਹਰ ਨਾਹੁ। Poh de mahine di ਠੰਡ ਉਸ ਨੂੰ ਨਹੀਂ ਵਿਆਪਦੀ ਜਿਸ ਦੇ ਕੰਠ ਉੱਤੇ ਪਰਮਾਤਮਾ ਦਾ ਨਾਮ ਹੈ। ਜੋ ਜੀਵ ਇਸਤਰੀ ਪ੍ਰਭੂ ਪਤੀ ਨਾਲ ਜੁੜੀ ਹੋਈ ਹੈ, ਜਿਸ ਦਾ ਪਿਆਰ ਪ੍ਰਭੂ ਪਤੀ ਵਿੱਚ ਹੈ, ਜੋ ਉਸ ਪਰਮਾਤਮਾ ਦਾ ਨਾਮ ਜਪਦੀ ਹੈ, ਜਿਸ ਦੇ ਕੰਠ ਉੱਤੇ ਪਰਮਾਤਮਾ ਦਾ ਨਾਮ ਹੈ, ਜਿਸ ਦੇ ਹਿਰਦੇ ਅੰਦਰ ਪਰਮਾਤਮਾ ਦਾ ਨਾਮ ਵਸਿਆ ਹੋਇਆ ਹੈ, ਫਿਰ ਉਸ ਨੂੰ ਇਹ ਪੋਹ ਦਾ ਮਹੀਨਾ ਨਹੀਂ ਵਿਆਪਦਾ। ਫਿਰ ਉਸ ਨੂੰ ਪੋਹ ਦੀ ਠੰਡ ਜੋ ਸਾਡੇ ਅੰਦਰ ਨੂੰ ਚੀਰਨ ਵਾਲੀ ਹੈ ਉਹ ਨਹੀਂ ਵਿਆਪਦੀ। ਜਿਵੇਂ ਆਪਾਂ ਜਾਣਦੇ ਹੀ ਹਾਂ ਕਿ ਕਿਵੇਂ ਇਸ ਮਹੀਨੇ ਵਿੱਚ ਸਾਡੇ ਗੁਰੂ ਸਾਹਿਬ ਦਾ ਪਰਿਵਾਰ ਅਤੇ ਹੋਰ ਸਿੰਘ ਸਿੰਘਣੀਆਂ ਸ਼ਹੀਦ ਹੋਏ, ਪਰ ਉਹਨਾਂ ਦੇ ਹਿਰਦਿਆਂ ਉੱਤੇ ਠੰਡ ਨੇ ਕੋਈ ਅਸਰ ਨਹੀਂ ਕੀਤਾ। ਇਹ ਪੋਹ ਦਾ ਮਹੀਨਾ ਉਹਨਾਂ ਉੱਤੇ ਹਾਵੀ ਨਹੀਂ ਹੋ ਸਕਿਆ, ਕਿਉਂਕਿ ਉਹ ਪਰਮਾਤਮਾ ਦਾ ਨਾਮ ਜਪਦੇ ਸਨ। ਉਹਨਾਂ ਦੇ ਕੰਠ ਉੱਤੇ ਹਰੀ ਦਾ ਨਾਮ ਵਸਿਆ ਹੋਇਆ ਸੀ। ਤੇ ਇਹੀ ਮਹਾਰਾਜ ਸਾਨੂੰ ਸਮਝਾਉਂਦੇ ਹਨ ਕਿ ਪੋਹ ਦੇ ਮਹੀਨੇ ਦੀ ਠੰਡ ਉਹਨਾਂ ਨੂੰ ਨਹੀਂ ਵਿਆਪਦੀ ਜਿਨ੍ਹਾਂ ਦੇ ਕੰਠ ਤੇ ਹਰੀ ਦਾ ਨਾਮ ਹੈ, ਜਿਨ੍ਹਾਂ ਨੇ ਕੰਠ ਉੱਤੇ ਪਰਮਾਤਮਾ ਦਾ ਨਾਮ ਵਸਾਇਆ ਹੋਇਆ ਹੈ। ਮਨ ਬੇਦਿਆ ਚਰਨਾਰ ਬਿੰਦ ਦਰਸ਼ਨ ਲਗੜਾ ਸਾਹੋ। ਫਿਰ ਮਹਾਰਾਜ ਅੱਗੇ ਫਰਮਾਨ ਕਰਦੇ ਹਨ ਕਿ ਕਿੰਨਾ ਦਾ ਜੋ ਜੀ ਪਰਮਾਤਮਾ ਦੇ ਵਿੱਚ ਅਭੇਦ ਹੋ ਗਏ ਹਨ, ਜਿਨ੍ਹਾਂ ਦਾ ਮਨ ਪਰਮਾਤਮਾ ਦੇ ਚਰਨਾਂ ਕਮਲਾਂ ਵਿੱਚ ਜੁੜਿਆ ਹੋਇਆ ਹੈ ਤੇ ਜਿਨ੍ਹਾਂ ਨੂੰ ਉਸ ਪਰਮਾਤਮਾ ਦੇ ਦਰਸ਼ਨਾਂ ਦੀ ਤਾਂਘ ਹੈ। ਫਿਰ ਮਹਾਰਾਜ ਅੱਗੇ ਫਰਮਾਨ ਕਰਦੇ ਹਨ, ਓਟ ਗੋਵਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹੋ। ਜਿਨ੍ਹਾਂ ਨੇ ਉਸ ਪਰਮਾਤਮਾ ਉੱਤੇ ਆਪਣੀ ਆਸ ਰੱਖੀ ਹੋਈ ਹੈ, ਜੋ ਗੋਪਾਲ ਭਾਵ ਜੋ ਸ੍ਰਿਸ਼ਟੀ ਨੂੰ ਪਾਲ ਰਿਹਾ ਹੈ, ਜੋ ਪਰਮਾਤਮਾ ਕਣ ਕਣ ਵਿੱਚ ਜ਼ਰਰੇ ਜ਼ਰਰੇ ਵਿੱਚ ਵਸਿਆ ਹੋਇਆ ਹੈ, ਐਸੇ ਪਰਮਾਤਮਾ ਦੀ ਜੋ ਆਸ ਤੱਕਦੇ ਹਨ ਤੇ ਫਿਰ ਉਹਨਾਂ ਨੂੰ ਹੀ ਉਸ ਪਰਮਾਤਮਾ ਦੀ ਸੇਵਾ ਕਰਨ ਦਾ ਲਾਭ ਮਿਲਦਾ ਹੈ। ਉਹੀ ਜੀ ਲੋਕ ਭਲਾਈ ਦੇ ਕੰਮ ਕਰ ਸਕਦੇ ਹਨ ਜਿਨ੍ਹਾਂ ਨੇ ਪਰਮਾਤਮਾ ਉੱਤੇ ਆਪਣੀ ਓਟ ਰੱਖੀ ਹੈ। ਵਿਖਿਆ ਪੋਹ ਨਾ ਸਕਈ ਮਿਲ ਸਾਧੂ ਗੁਣ ਗਾਹੋ। ਫਿਰ ਉਹਨਾਂ ਨੂੰ ਵਿਖਿਆ, ਵਿਖਿਆ ਤੋਂ ਮੁਰਾਦ ਜ਼ਹਿਰ ਵੀ ਹੁੰਦਾ ਹੈ, ਪਰ ਇੱਥੇ ਵਿਖਿਆ ਤੋਂ ਭਾਵ ਮਾਇਆ ਹੈ। ਫਿਰ ਉਹਨਾਂ ਨੂੰ ਮਾਇਆ ਦੀ ਪੋਹ ਨਹੀਂ ਲੱਗਦੀ, ਭਾਵ ਮਾਇਆ ਫਿਰ ਉਹਨਾਂ ਉੱਤੇ ਕੋਈ ਅਸਰ ਨਹੀਂ ਕਰ ਸਕਦੀ। ਜਿਨ੍ਹਾਂ ਨੇ ਗੁਰੂ ਦੇ ਨਾਲ ਜੁੜ ਕੇ, ਜਿਨ੍ਹਾਂ ਨੇ ਸਾਧੂ ਦਾ ਸੰਗ ਕਰਕੇ ਉਸ ਪਰਮਾਤਮਾ ਦੇ ਗੁਣ ਨੂੰ ਗਾਇਆ ਹੈ, ਉਸ ਪਰਮਾਤਮਾ ਦੇ ਗੁਣ ਗਾਉਣ ਵਾਲੇ ਜੋ ਜੀ ਹਨ, ਜਿਨ੍ਹਾਂ ਨੇ ਸਾਧੂ ਸੰਗਤ ਨੂੰ ਮਾਣਿਆ ਹੈ, ਫਿਰ ਉਹਨਾਂ ਉੱਤੇ ਵੀ ਮਾਇਆ ਆਪਣਾ ਅਸਰ ਨਹੀਂ ਦਿਖਾ ਸਕਦੀ, ਉਹਨਾਂ ਨੂੰ ਫਿਰ ਮਾਇਆ ਪੋਂਹਦੀ ਨਹੀਂ ਹੈ। ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹੋ। ਜਿਸ ਪਰਮਾਤਮਾ ਤੋਂ ਪੈਦਾ ਹੋਈ, ਜਿਸ ਪਰਮਾਤਮਾ ਨੇ ਸਾਨੂੰ ਪੈਦਾ ਕੀਤਾ ਹੈ, ਫਿਰ ਉਹਨਾਂ ਵਿੱਚ ਹੀ ਮਿਲ ਜਾਣ ਕਰਕੇ ਇਸ ਪ੍ਰੀਤ ਨੂੰ ਸੱਚੀ ਆਖਿਆ ਹੈ। ਮਹਾਰਾਜ ਕਹਿੰਦੇ ਹਨ ਕਿ ਉਸ ਪਰਮਾਤਮਾ ਦੇ ਵਿੱਚ ਜੁੜ ਜਾਣਾ ਹੀ ਸੱਚੀ ਪ੍ਰੀਤ ਹੈ। ਉਸ ਅਕਾਲ ਪੁਰਖ ਨੂੰ ਜੇਕਰ ਆਪਾਂ ਪਿਆਰ ਕਰਦੇ ਹਾਂ, ਜੇਕਰ ਸਾਡੀ ਪ੍ਰੀਤ ਪਰਮਾਤਮਾ ਵਿੱਚ ਹੈ, ਤਾਂ ਫਿਰ ਸਾਡਾ ਉਸ ਵਿੱਚ ਮਿਲ ਜਾਣਾ ਹੀ ਸੱਚੀ ਪ੍ਰੀਤ ਨੂੰ ਦਰਸਾਉਂਦਾ ਹੈ।
ਕਰ ਗਹਿ ਲੀਨੀ ਪਾਰ ਬ੍ਰਹਮ ਬਹੁੜ ਨਾ ਵਿਛੁੜੀਆਹੁ। ਕਰ ਤੋਂ ਭਾਵ ਹੱਥ ਹੁੰਦਾ ਹੈ। ਮਹਾਰਾਜ ਦੱਸਦੇ ਹਨ ਕਿ ਜਿਨ੍ਹਾਂ ਨੂੰ ਪਰਮਾਤਮਾ ਆਪਣੇ ਹੱਥ ਦੇ ਕੇ ਆਪਣੇ ਨਾਲ ਜੋੜ ਲੈਂਦਾ ਹੈ, ਆਪਣੇ ਨਾਲ ਮਿਲਾ ਲੈਂਦਾ ਹੈ, ਤਾਂ ਫੇਰ ਉਹ ਕਦੇ ਵੀ ਵਿਛੜਦੇ ਨਹੀਂ ਹਨ। ਉਹ ਜੀਵ ਇਸਤਰੀ ਜਿਨ੍ਹਾਂ ਨੂੰ ਪ੍ਰਭੂ ਪਤੀ ਆਪਣਾ ਹੱਥ ਦੇ ਕੇ ਆਪਣੇ ਵੱਲ ਲੈ ਜਾਂਦਾ ਹੈ, ਤਾਂ ਫੇਰ ਉਹ ਕਦੇ ਵੀ ਪਰਮਾਤਮਾ ਤੋਂ ਵਿਛੜਦੀਆਂ ਨਹੀਂ ਹਨ। ਬਾਰ ਜਾਉ ਲੱਖ ਬੇਰੀਆਂ ਹਰ ਸੱਜਣ ਅਗਮ ਅਗਾਹੁ। ਮਹਾਰਾਜ ਕਹਿੰਦੇ ਹਨ ਕਿ ਮੈਂ ਲੱਖਾਂ ਵੇਰੀ ਉਸ ਪਰਮਾਤਮਾ ਤੋਂ ਵਾਰਨੇ ਜਾਨੀ ਹਾਂ। ਬਾਰਨੈ ਬਲਿਹਾਰਨੈ ਲੱਖ ਬਰੀਆ, ਨਾਮੋ ਹੋ ਨਾਮ ਸਾਹਿਬ ਕੋ ਪ੍ਰਾਨ ਅਧਰੀਆ। ਮੈਂ ਉਸ ਪਰਮਾਤਮਾ ਤੋਂ ਲੱਖਾਂ ਵੇਰੀ ਕੁਰਬਾਨ ਜਾਨੀ ਹਾਂ ਜੋ ਮੇਰੇ ਪ੍ਰਾਣਾਂ ਦਾ ਆਧਾਰ ਹੈ। ਮਹਾਰਾਜ ਇੱਥੇ ਵੀ ਇਹੀ ਸਾਨੂੰ ਦੱਸਦੇ ਹਨ ਕਿ ਉਸ ਪਰਮਾਤਮਾ ਤੋਂ ਮੈਂ ਲੱਖਾਂ ਵੇਰੀ ਬਲਿਹਾਰੀ ਜਾਨੀ ਹਾਂ, ਸਦਕੇ ਜਾਨੀ ਹਾਂ, ਜੋ ਪਰਮਾਤਮਾ ਸਭ ਦਾ ਮਾਲਕ ਹੈ, ਜੋ ਪਰਮਾਤਮਾ ਦਾ ਕੋਈ ਜਿਸ ਦਾ ਕੋਈ ਅੰਤ ਨਹੀਂ ਪਾ ਸਕਦਾ, ਜਿਸ ਦਾ ਕੋਈ ਉਰਲਾ ਤੇ ਪਰਲੇ ਬੰਨੇ ਬਾਰੇ ਕੋਈ ਗਿਆਨ ਨਹੀਂ ਹੈ, ਨਾ ਹੀ ਕੋਈ ਉਸ ਦਾ ਅੰਤ ਪਾ ਸਕਿਆ ਹੈ। ਐਸੇ ਪਰਮਾਤਮਾ ਤੋਂ ਮੈਂ ਸਦਕੇ ਜਾਨੀ ਹਾਂ। ਸ਼ਰਨ ਪਈ ਨਾਰਾਇਣ ਨਾਨਕ ਦਰ ਪਈ ਆਹੋ। ਜਦੋਂ ਆਪਾਂ ਉਸ ਪਰਮਾਤਮਾ ਦੇ ਦਰ ਨਾਲ ਜੁੜ ਜਾਂਦੇ ਹਾਂ, ਉਸ ਦੇ ਦਰ ਤੇ ਆਪਾਂ ਪੈ ਜਾਂਦੇ ਹਾਂ, ਉੱਥੇ ਨਤਮਸਤਕ ਹੁੰਦੇ ਹਾਂ, ਤਾਂ ਫੇਰ ਪਰਮਾਤਮਾ ਸਾਡੀ ਲੱਜ ਵੀ ਰੱਖਦਾ ਹੈ, ਸਾਡੀ ਇੱਜ਼ਤ ਉਹ ਪਰਮਾਤਮਾ ਫਿਰ ਰੱਖ ਲੈਂਦਾ ਹੈ। ਜੇਕਰ ਆਪਾਂ ਆਪਣਾ ਆਪਾ ਭਾਵ ਮਿਟਾ ਕੇ, ਆਪਣੀ ਮੈਂ ਹਉਮੈ ਨੂੰ ਛੱਡ ਕੇ ਉਸ ਪਰਮਾਤਮਾ ਨੂੰ ਆਪਣਾ ਆਪਾ ਭਾਵ ਸਮਰਪਿਤ ਕਰ ਦਿੰਦੇ ਹਾਂ, ਤਾਂ ਫਿਰ ਉਹ ਪਰਮਾਤਮਾ ਸਾਡੀ ਲੱਜ ਵੀ ਰੱਖਦਾ ਹੈ। ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। ਫਿਰ ਕੋਈ ਸਾਡੇ ਉੱਤੇ ਅੱਖ ਨਹੀਂ ਰੱਖ ਸਕਦਾ, ਕੋਈ ਫਿਰ ਸਾਨੂੰ ਤੰਗ ਨਹੀਂ ਕਰ ਸਕਦਾ, ਕਿਉਂਕਿ ਪਰਮਾਤਮਾ ਦਾ ਹੱਥ ਸਾਡੇ ਉੱਤੇ ਹੈ। ਆਪਾਂ ਪਰਮਾਤਮਾ ਦੇ ਦਰ ਤੇ ਜਦੋਂ ਦੇ ਗਏ ਹਾਂ, ਉਸ ਨੇ ਸਾਡੀ ਲੱਜ ਰੱਖ ਲਈ ਹੈ। ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹ। ਫਿਰ ਪੋਹ ਦਾ ਮਹੀਨਾ ਉਹਨਾਂ ਲਈ ਸੁਹਾਵਣਾ ਹੋ ਜਾਂਦਾ ਹੈ, ਉਹਨਾਂ ਲਈ ਚੰਗਾ ਹੋ ਜਾਂਦਾ ਹੈ। ਫਿਰ ਉਹਨਾਂ ਨੂੰ ਸਾਰੇ ਹੀ ਸੁੱਖ ਮਿਲਦੇ ਹਨ। ਜਿੱਥੇ ਸੰਸਾਰਕ ਸੁੱਖ ਹਾਸਲ ਹੁੰਦੇ ਹਨ, ਉੱਥੇ ਹੀ ਆਤਮਿਕ ਸੁੱਖ ਵੀ ਫਿਰ ਮਿਲ ਪੈਂਦੇ ਹਨ।
ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਮਹਾਰਾਜ ਇਸ ਫਰਮਾਨ ਵਿੱਚ ਵੀ ਇਹੀ ਸਮਝਾਉਂਦੇ ਹਨ ਕਿ ਜੋ ਪਰਮਾਤਮਾ ਸਾਰੀਆਂ ਇੱਛਾ ਦੀ ਪੂਰਤੀ ਕਰਨ ਵਾਲਾ ਹੈ, ਜਿਸ ਦੇ ਵਸ ਉਹ ਕਾਮਧੇਨ ਗਊ ਹੈ, ਜਿਸ ਬਾਰੇ ਹਿੰਦੂ ਇਤਿਹਾਸ ਵਿੱਚ, ਹਿੰਦੂ ਧਰਮ ਵਿੱਚ ਇਹ ਆਖਿਆ ਜਾਂਦਾ ਹੈ ਕਿ ਇੱਕ ਕਾਮਧੇਨੂ ਗਊ ਹੁੰਦੀ ਹੈ, ਜੇਕਰ ਉਸ ਦੀ ਸੇਵਾ ਕੀਤੀ ਜਾਏ ਤਾਂ ਫਿਰ ਉਹ ਜੋ ਵੀ ਆਪਾਂ ਮੰਗਦੇ ਹਾਂ ਉਸ ਤੋਂ ਹਾਸਲ ਹੋ ਜਾਂਦਾ ਹੈ। ਮਹਾਰਾਜ ਦੱਸਦੇ ਹਨ ਕਿ ਜੋ ਪਰਮਾਤਮਾ ਇੱਛਾ ਦੀ ਪੂਰਤੀ ਕਰਨ ਵਾਲਾ ਹੈ, ਇਤਨਾ ਵੱਡਾ ਸਮਰੱਥ ਹੈ, ਤੇ ਉਸ ਪਰਮਾਤਮਾ ਦੇ ਕੋਲ, ਉਸ ਦੇ ਵਸ ਵਿੱਚ ਇਹ ਕਾਮਧੇਨੂ ਗਊ ਵੀ ਹੈ, ਕਿਉਂਕਿ ਇਹ ਵੀ ਉਸ ਪਰਮਾਤਮਾ ਤੋਂ ਹੀ ਵਰ ਲੈ ਕੇ ਅੱਗੇ ਲੋਕਾਂ ਵਿੱਚ ਵੰਡਦੀ ਹੈ। ਇਹ ਸਭ ਪਰਮਾਤਮਾ ਦੇ ਵਸ ਵਿੱਚ ਹੀ ਹੈ। ਫਿਰ ਉਹ ਪਰਮਾਤਮਾ ਹੀ ਹੈ ਜੋ ਸਾਰੇ ਸੁੱਖਾਂ ਦਾ ਦਾਤਾ ਹੈ। ਸਰਬ ਸੁੱਖਾਂ ਕਾ ਦਾਤਾ ਸਤਿਗੁਰ ਤਾਂ ਕੀ ਸ਼ਰਨੀ ਪਾਈਐ। ਉਸ ਪਰਮਾਤਮਾ ਦੀ ਸ਼ਰਨ ਵਿੱਚ ਹੀ ਪੈਣਾ ਚਾਹੀਦਾ ਹੈ ਜੋ ਸਾਰੇ ਸੁੱਖਾਂ ਨੂੰ ਦੇਣ ਵਾਲਾ ਹੈ। ਮਹਾਰਾਜ ਇਹ ਸਾਨੂੰ ਸਮਝਾਉਂਦੇ ਹਨ ਕਿ ਜੋ ਪਰਮਾਤਮਾ ਦੇ ਵਿੱਚ ਜੁੜ ਜਾਂਦੇ ਹਨ, ਜੋ ਪਰਮਾਤਮਾ ਦੇ ਨਾਮ ਨੂੰ ਜਪਣ ਲੱਗ ਪੈਂਦੇ ਹਨ, ਉਸ ਦੇ ਦੱਸੇ ਹੋਏ ਮਾਰਗ ਉੱਤੇ ਹੀ ਤੁਰਦੇ ਹਨ, ਤਾਂ ਫਿਰ ਉਹਨਾਂ ਲਈ ਇਹ ਪੋਹ ਦਾ ਮਹੀਨਾ ਵੀ ਸੁਹਾਵਣਾ ਹੋ ਜਾਂਦਾ ਹੈ। ਜਿਵੇਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪਰਿਵਾਰ ਜੋ ਕਿ ਇਸ ਮਹੀਨੇ ਵਿੱਚ ਸ਼ਹੀਦ ਹੋਇਆ, ਜੋ ਬੜੀ ਹੀ ਵੱਡੀ ਕੁਰਬਾਨੀ ਹੈ। ਹਿੰਦੁਸਤਾਨ ਵਿੱਚ ਇਤਨੀ ਵੱਡੀ ਕੁਰਬਾਨੀ ਸ਼ਾਇਦ ਹੀ ਕਦੇ ਪਹਿਲਾਂ ਹੋਈ ਹੋਵੇ, ਜਿੱਥੇ ਦੋ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਚਮਕੌਰ ਦੀ ਗੜ੍ਹੀ ਵਿੱਚ ਲੜ ਕੇ ਸ਼ਹੀਦ ਹੋਏ, ਜਿੱਥੇ 10 ਲੱਖ ਦੀ ਫੌਜ ਦਾ ਘੇਰਾ ਸੀ, ਉੱਥੇ ਮਹਾਰਾਜ ਨੇ ਪੰਜ ਪੰਜ ਸਿੰਘਾਂ ਦਾ ਟੋਲਾ ਬਣਾ ਕੇ ਲੜਨ ਵਾਸਤੇ ਭੇਜਿਆ। ਫਿਰ ਮਹਾਰਾਜ ਜੀ ਦੇ ਦੂਸਰੇ ਪੁੱਤਰ ਵੀ ਬਾਬਾ ਅਜੀਤ ਸਿੰਘ ਜੀ ਤੋਂ ਬਾਅਦ ਫਿਰ ਬਾਬਾ ਜੁਝਾਰ ਸਿੰਘ ਵੀ ਕਹਿਣ ਲੱਗੇ ਕਿ ਹੁਣ ਮੈਂ ਵੀ ਸ਼ਹੀਦ ਹੋਣਾ ਹੈ, ਹੁਣ ਮੈਂ ਵੀ ਇਸ ਜਾਮ ਨੂੰ ਚਖਣਾ ਹੈ। ਤੇ ਬੜੇ ਹੀ ਦਲੇਰੀ ਨਾਲ ਉਹਨਾਂ ਨੇ ਵੀ ਇਹ ਯੁੱਧ ਕੀਤਾ, ਬੜੇ ਹੀ ਸੋਹਣੇ ਢੰਗ ਨਾਲ ਆਪਣੇ ਜੋਹਰ ਦਿਖਾਏ। ਤੇ ਇਸ ਮਹੀਨੇ ਵਿੱਚ ਜਿੱਥੇ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋਏ, ਉੱਥੇ ਹੀ ਦੂਸਰੇ ਦੋ ਛੋਟੇ ਸਾਹਿਬਜ਼ਾਦੇ ਜੋ ਕਿ ਦੀਵਾਰਾਂ ਵਿੱਚ ਚਿਣੇ ਗਏ, ਤੇ ਆਪਾਂ ਅੱਗੇ ਸ਼ਹੀਦੀ ਪੁਰਬ ਵੀ ਮਨਾਉਣੇ ਹਨ ਤੇ ਸਾਨੂੰ ਮਨਾਉਣੇ ਵੀ ਚਾਹੀਦੇ ਹਨ ਤਾਂ ਜੋ ਅਸੀਂ ਇਤਿਹਾਸ ਨਾਲ ਜੁੜੇ ਰਹੀਏ। ਆਉਣ ਵਾਲੀ ਪੀੜ੍ਹੀ ਨੂੰ ਵੀ ਸਾਡੇ ਇਸ ਲਾਸਾਨੀ ਸ਼ਹੀਦੀ ਬਾਰੇ ਪਤਾ ਲੱਗ ਸਕੇ, ਸਾਡੇ ਮਹਾਨ ਜਰਨੈਲਾਂ ਬਾਰੇ ਗਿਆਨ ਹੋ ਸਕੇ। ਤੇ ਮਹਾਰਾਜ ਐਵੇਂ ਹੀ ਸਾਨੂੰ ਸਮਝਾਉਣਾ ਕਰਦੇ ਹਨ ਕਿ ਉਹਨਾਂ ਲਈ ਪੋਹ ਦਾ ਮਹੀਨਾ ਸੁਹਾਵਣਾ ਹੋ ਜਾਂਦਾ ਹੈ, ਉਹਨਾਂ ਨੂੰ ਚੰਗਾ ਲੱਗਣ ਲੱਗ ਪੈਂਦਾ ਹੈ, ਜਿਸ ਉੱਤੇ ਉਹ ਪਰਮਾਤਮਾ ਮਿਹਰ ਕਰ ਦਿੰਦਾ ਹੈ। ਆਓ ਜੀ, ਹੁਣ ਆਪਾਂ ਅਖੀਰ ਵਿੱਚ ਫਿਰ ਫਤਿਹ ਦੀ ਸਾਂਝ ਪਾਈਏ, ਗੱਜ ਵੱਜ ਕੇ ਆਖੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।